ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ? ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਸਵੇਰ ਦਾ ਟਾਈਮ ਹੈ, ਇੱਥੇ ਵੱਜ ਚੁੱਕੇ ਨੇ ਦਸ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਨੇ ਅੱਜ ਜਾਣਾ ਸੀਗਾ, ਪਰ ਹੋ ਗਏ ਲੇਟ ਕੰਮਾਂ ਕਾਰਾਂ ਦੇ ਵਿੱਚ। ਸਾਢੇ ਨੌ ਦਾ ਟਾਈਮ ਸੀਗਾ, ਦਸ ਵੱਜ ਗਏ ਅਤੇ ਕੰਮ ਕਾਰਾਂ ਦੇ ਵਿੱਚ ਲੇਟ ਹੋ ਗਈ ਮੈਂ। ਅਤੇ ਆਪਾਂ ਨੇ ਜਾਣਾ ਜੀ ਭੋਗ 'ਤੇ, ਇੱਥੇ ਨੇੜੇ ਹੀ ਆ ਭੋਗ, ਪਿੰਡ ਮਤਲਬ ਜਿੱਥੇ ਮੇਰੀ ਭੈਣ ਵਿਆਹੀ ਹੋਈ ਹੈ ਨੇੜੇ ਉਪਲਾ, ਉੱਥੇ ਜਾਣਾ ਹੈ। ਨਾਲ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ। ਅਤੇ ਜਸਕਰਨ ਚੱਲ, ਸਹਿਜਪ੍ਰੀਤ ਚਲੇ ਗਿਆ ਸਕੂਲ ਅਤੇ ਜਸਕਰਨ ਮੇਰੇ ਨਾਲ ਜਾਊਗਾ, ਉਹਦਾ ਪਾਪਾ ਸਾਨੂੰ ਛੱਡ ਕੇ ਆਊਗਾ, ਫਿਰ ਬਾਅਦ 'ਚ ਲੈ ਆਉਣਗੇ। ਅਤੇ ਆਪਾਂ ਲੇਟ ਹੁੰਦੇ ਹਾਂ ਜੀ। ਚਲੋ ਜੀ, ਉੱਥੇ ਜਾ ਕੇ ਮਿਲਾਂਗੇ ਤੁਹਾਨੂੰ ਅਤੇ ਬਣੇ ਰਹੋ ਬਲੌਗ ਦੇ ਨਾਲ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਜੀ, ਆਪਾਂ ਪਹੁੰਚ ਗਏ।
ਤਿੰਨ ਸਾਹਿਬ ਦੇ ਚਰਨ ਕਮਲ ਸੱਚੇ ਪਾਤਸ਼ਾਹ ਗੁਰੂ ਸਾਹਿਬ ਦੇ ਜਾਗਰਣ ਸੱਚੇ ਪਾਤਸ਼ਾਹ ਜੀ ਆਦਿ ਦੇ ਪਵਿੱਤਰ ਬਾਣੀ ਜਾਣ ਕਰਦੇ ਗੁਰੂ ਗ੍ਰੰਥ ਸਾਹਿਬ ਸੇਵਾ ਕਰਦਿਆਂ ਤੋਂ ਸਭ ਖਾਲਸਾ ਦੀ ਸੇਵਾ ਕਰਦਿਆਂ ਤੋਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਆਪਣੇ ਰੰਗ ਤੇ ਸਮਝ ਕੇ ਮਾਫ ਕਰਨੀ। ਗੁਰਮੁਖ ਪਰਿਵਾਰ ਦੀ ਕੀਤੀ ਹੋਈ ਸੇਵਾ ਸੱਚ ਵਿਖੇ ਪ੍ਰਵਾਨ ਕਰਨੀ, ਚੜ੍ਹਦੀਆਂ ਕਲਾਂ 'ਚ ਰੱਖਣਾ, ਅੰਗਾਂ ਹੋ ਕੇ ਸਹਾਇਤਾ ਕਰਨੀ, ਬੱਚਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣਾ, ਲੰਮੀ ਲੰਮੀ ਆਯੂ ਬਖਸ਼ਣੀ, ਦੇਸਾਂ ਵਿਦੇਸਾਂ ਵਿੱਚ ਚੜ੍ਹਦੀਆਂ ਕਲਾਂ, ਕਾਰੋਬਾਰਾਂ 'ਚ ਵਾਧੇ ਕਰਨੇ, ਰੁੱਖ ਰੁੱਖ ਹਿੱਲੇ ਕਰਨੇ, ਤੰਦਰੁਸਤੀਆਂ ਬਖਸ਼ਣੀਆਂ, ਮਨ ਦੀਆਂ ਭਾਵਨਾ ਪੂਰੀਆਂ ਕਰਨੀਆਂ। ਕਰੋ ਕਿਰਪਾ ਸੱਚੇ ਪਾਤਸ਼ਾਹ, ਆਪ ਆਪਣੇ ਮਹਿਲਾਂ ਵਿੱਚ ਚਾਲੇ ਪਾਉਣ ਦੀ ਆਗਿਆ ਬਖਸ਼ੋ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਰਹਿੰਦੇ ਕਾਰਜ ਗੁਰਮੁਖ ਪਰਿਵਾਰ ਦੇ ਸਮੂਹ ਸੰਗਤਾਂ ਦੇ ਕਾਰਜ ਰਾਸ ਕਰਨੇ, ਸਹੀ ਪਿਆਰੇ ਮੇਲਣਾ, ਜਿਨ੍ਹਾਂ ਦੇ ਮਿਲਿਆ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ।
ਚੜ੍ਹਦੀ ਕਲਾ ਤੇਰੇ ਬਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਸਤਨਾਮ ਵਾਹਿਗੁਰੂ ਸਤਨਾਮ।
ਹੈ ਤਾਂ ਹੀ ਦੇਣਗੇ। ਲੈ ਨੱਚ, ਤੇਰੀ ਵੀਡੀਓ ਬਣਾ। ਦਵਾ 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 ਨੱਚ। ਲਓ ਜੀ, ਭੋਗ ਪੈ ਗਿਆ। ਭੋਗ ਪੈਣ ਅਸੀਂ ਆ ਗਏ ਉੱਪਰ। ਉੱਪਰ ਤੁਹਾਨੂੰ ਪਿੰਡ ਦਿਖਾਉਂਦੇ ਆ ਭੈਣ ਦਾ, ਭੈਣ ਦਾ ਪਿੰਡ ਆਲੇ ਦੁਆਲੇ। ਆਖੜੇ ਜਸਕਰਨ, ਜਸਕਰਨ ਤੂੰ ਮਿਲਿਆ ਨਹੀਂ। ਹੈਲੋ ਕੇ ਇਹਨੂੰ ਇਹਨੂੰ ਇਹਦਾ ਨਾਂ ਕੀ ਆ?
ਹੈਲੋ।
ਅ- ਅਰਵਾਜ। ਹੈਲੋ ਕੇ।
ਹੈਲੋ।
ਇਹ ਨਵਾਂ ਮੁੰਡਾ ਤੁਹਾਨੂੰ ਦਿਖਾਉਂਦੇ ਆ। ਪਿੰਡ ਕਿਹੜਾ ਤੇਰਾ?
ਰਤਨਗੜ੍ਹ।
ਰਤਨਗੜ੍ਹ। ਰਤਨਗੜ੍ਹ ਤੋਂ ਆਇਆ ਜੀ ਇਹ। ਇਹ ਵੀ ਮੇਰੀ ਭੂਆ ਦਾ ਪੋਤਾ
ਉਹ ਉਹਦੇ ਮੰਮੀ ਬੱਕਰੀ ਉਹ ਡੱਬ ਡੱਬਾ
ਮਤਲਬ। ਹੂੰ, ਬੱਕਰੀਆਂ। ਕਿੰਨਾ ਸੋਹਣਾ ਬਾੜਾ ਬਣਾਇਆ ਹੋਇਆ ਹੈ ਨਾ।
ਆਪਾਂ ਵੀ ਐਂ ਕਰਦੇ ਹਾਂ।
ਹੂੰ, ਇਹਦੇ ਵਿੱਚ ਬਾਹਰ ਨਹੀਂ ਨਿਕਲ ਸਕਦੀ, ਜਾਲੀ ਲਾਈ ਹੈ।
ਗੁੱਡਾ ਖੁੱਡੇ ਦਾ ਉਹ ਲਿਪਿਆ ਹੋਇਆ ਤੇ ਮਿੱਟੀ ਦਾ ਹਨਾ।
ਹੈਂ, ਅੱਛਾ, ਉਹ ਉੱਪਰ ਹੈ ਨਾ ਕਮਰਾ ਬਣਾਇਆ ਹੋਇਆ ਉਹਨਾਂ ਖਾਤਰ।
ਇਹਨਾਂ ਵਾਸਤੇ ਆ ਉਹ ਠੰਡ ਨਾ ਲੱਗੇ।
ਹੂੰ,
ਚਨਾ ਰੰਗ ਉਹ ਐਵੇਂ ਵਿੱਚੋਂ ਵੱਡੇ ਆਪਾਂ ਸਟੈਂਡ ਦੀ ਲੋੜ ਹੀ ਨਹੀਂ, ਐਵੇਂ ਬਣਾ ਲੈਂਦੇ ਆਪਾਂ ਵੀ।
ਆਹ ਉਹਦੇ ਢੋਲੀ ਢੋਲੀ ਬਣਾਈ ਹੋਈ ਹੈ ਢੋਲੀ ਦੀ ਹਨਾ।
ਆਪੇ ਬਣਾ ਲੈਂਦੇ ਆ।
ਨਿੱਕੀ ਜਿਹੀ ਗੁੱਡੀ ਕੱਖ ਪਾਉਂਦੀ ਹੈ।
ਹਮ ਉਹ ਆਪਾਂ ਵੀ ਐਵੇਂ ਬਣਾ ਲੈਂਦੇ ਹਾਂ, ਢੋਲ ਦੋ ਬਣ ਜਾਣੇ ਇੱਕ ਢੋਲ ਦੇ।
ਹਾਂ ਹਮ
ਕਿੱਥੇ ਆਪ ਹੁਣ ਦੋ ਢੋਲ ਬਣਾਵਾਂਗੇ। ਹੂੰ ਉਹ ਇੱਕ ਨਾਲ ਹੀ ਸਰ ਜਾਣਾ ਆਪਣਾ।
ਹਮ।
ਕੁੱਤੇ ਕੋਲ ਨਾ ਬਾਜੀ
ਹੋਰ ਮੈਂ ਉਹਦੇ ਕੋਲ ਕੁੱਤਾ ਬਹੁਤ ਬੜਾ ਬੈਠਾ ਇਹਨਾਂ ਦੇ ਉਹਦੇ।
ਯਾਰ ਜੋ
ਇੱਧਰ ਵੀ ਖੜਾ ਜੱਸੂ ਕੁੱਤਾ।
ਕਿੱਥੇ?
ਉਹਦੇ ਉਹਦੇ ਖੜਾ ਬੜਾ ਸਾਰਾ।
ਉਹ ਹੋਰ ਆ, ਉਹ ਹੋਰ ਨਸਲ ਦਾ ਹੈ ਮੰਮੀ।
ਨੀਲਾ ਆਸਮਾਨ।
ਉਹ ਮੰਮੀ ਉਹ ਦੇਸੀ ਨਹੀਂ ਲੱਗਦਾ ਮੈਨੂੰ।
ਹਾਂ,
ਪੈਟ ਬੋਲਾ
ਉਹ ਨਾ। ਲਓ ਜੀ, ਇੱਧਰ ਪਸ਼ੂਆਂ ਵਾਲਾ ਘਰ ਪੈਂਦਾ ਤੇ ਇੱਧਰ ਰੋਟੀ ਪ੍ਰਸ਼ਾਦਾ ਬਣ ਰਿਹਾ। ਤੇ ਉਦੋਂ ਉਹ ਦੁਕਾਨਾਂ ਭੈਣ ਨੇ ਕਿਰਾਏ ਤੇ ਦਿੱਤੀਆਂ ਹੋਈਆਂ ਨੇ, ਚਿੱਟੇ ਕਲਰ ਵਾਲੀਆਂ ਇਹਨਾਂ ਦੀਆਂ ਹੀ ਨੇ ਦੁਕਾਨਾਂ। ਉਹ ਪਿੰਡ ਦੇ ਤਾਂ ਸਾਰੇ ਚਲੇ ਗਏ, ਰਿਸ਼ਤੇਦਾਰ ਰਹਿ ਗਏ। ਇਕੱਠ ਬਹੁਤ ਜ਼ਿਆਦਾ ਸੀਗਾ ਨਾ, ਪਿੰਡ ਵੱਡਾ ਨਾ।
ਭੂਰੇ ਰੰਗ ਦਾ ਭੂਰੂ ਸੀ ਉਹਦਾ ਨਾਮ।
ਚਲੋ ਜੀ, ਥੱਲੇ ਚੱਲੀਏ। ਬਲੌਗ ਬਣਾ ਕੇ ਲੈ ਕੇ ਆਏ ਕੀ ਨੇ? ਹੂੰ ਫਿਰ ਕਰਾਉਣਾ ਨਹੀਂ ਸੀ। ਲਓ ਜੀ, ਤੁਹਾਨੂੰ ਭੱਠੀ ਦਿਖਾਵਾਂ ਰੋਟੀਆਂ ਵਾਲੀ।
ਤੇ ਮੈਨੂੰ ਕਿਆ ਪਤਾ।
ਵਾਹ, ਧੂੰਆਂ ਨਿਕਲਦਾ।
ਆ ਦੇਖੀ ਹੁਣ ਮੰਮੀ।
ਹਾਂ ਹਾਂ,
ਉਹ ਇਧਰ ਵੀਡੀਓ ਬਣਾ ਹੁਣ ਕਰਨ ਲੱਗੇ ਆ ਅਸੀਂ ਇੱਕ ਨਵਾਂ।
ਭੱਠੀ ਦੀ ਬਣਾ ਲਈਏ ਪਹਿਲਾਂ, ਭੱਠੀ ਚੱਲਦੀ ਦੇਖੀਏ ਆਪਾਂ।
ਇੱਕ ਡੱਬੀ ਰਹਿ ਗਈ।
ਵਧੀਆ ਲੈਂਦੀਆਂ ਨੇ ਤੇ ਰੋਟੀਆਂ ਇਹ।
ਵਧੀਆ ਸਰੀ ਜਾਂਦਾ।
ਹਮ, ਤਵੀ ਉਹ ਕਰੀ ਹੋਈ ਆ।
ਹਾਂ, ਉੱਤੇ ਹੀ ਆ ਉਹ ਕਰੀ ਹੋਈ ਵੱਖਰੀ ਆ ਤਵੀ।
ਹਮ, ਸਾਡੇ ਨਹੀਂ ਦੇਖੀ, ਮੈਂ ਤਾਂ ਪਹਿਲੀ ਵਾਰ ਦੇਖੀ, ਪਹਿਲੀ ਵਾਰ ਦੇਖੀ ਹੈ।
ਇਹੀ ਜਿਹੇ ਬਣਵਾਇਓ ਹੁਣ ਸਾਰੇ ਪਿੰਡ ਚ ਇਹੀ ਜਾਂਦੇ ਆ ਗੁਰਦੁਆਰੇ।
ਓਏ ਜਾ ਉਰੇ। ਜਾਣ ਦੋ।
ਲੈ ਲੈ ਸਟਾਫ ਮੈਂਬਰ। ਲਓ ਜੀ, ਇਹ ਸਟਾਫ ਮੈਂਬਰ ਨੇ ਸਾਰੇ।
ਬੀਬੀ ਇੱਧਰ ਨੂੰ ਆਇਆ ਮੇਰੇ ਅੰਦਰ ਜੀ ਆ ਜਾਓ। ਇੱਧਰ ਨੂੰ ਆ ਮੇਰੇ ਅੰਦਰ।
ਨਾ ਪਤਾ। ਲਓ ਜੀ, ਆਪਾਂ ਪਹੁੰਚ ਗਏ ਘਰੇ। ਹੁਣ ਮੇਰੀ ਧਰੀ ਹੋਈ ਹੈ ਚਾਹ, ਚਾਹ ਪੀਵਾਂਗੇ। ਇੱਧਰ ਜਸਕਰਨ ਪਤਾ ਨਹੀਂ ਕੀ ਕਰਦਾ ਫਿਰਦਾ।
ਹੂੰ।
ਚਾਹ ਬਣਨੇ ਵਾਲੀ ਹੈ ਬਸ। ਆਪਣਾ ਚਿੰਗਮਾ ਲੈ ਕੇ ਚਿੰਗਮਾ ਖਾਈ ਜਾਂਦਾ, ਬੱਬਲ ਗੰਮਾ।